ਤੇਰੀ ਹਿੱਕ ਤੇ ਚੜ੍ਹ ਕੇ ਬੋਲਾਂਗੇ, ਹੁਣ ਆ ਕੇ ਸਾਂਭ ਲਾ ਅਕਾਲੀਆਂ ਨੂੰ। ਇਹ ਗੱਲ ਕਹਿ ਰਹੇ ਨੇ ਅਕਾਲੀ ਦਲ ਦੇ ਯੂਥ ਆਗੂ ਸਰਬਜੀਤ ਸਿੰਘ ਝਿੱਜਰ, ਜਿਨ੍ਹਾਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਲਲਕਾਰ ਮਾਰੀ ਆ, ਕਹਿ ਦਿੱਤਾ ਕਿ ਮਾਨ ਸਾਹਿਬ, ਤੁਸੀਂ ਤਾਂ ਕਹਿੰਦੇ ਸੀ ਕਿ ਅਕਾਲੀ ਪੰਜਾਬ ਦੇ ਵਿੱਚੋਂ ਖਤਮ ਹੋ ਗਏ, ਤੇ ਹੁਣ ਫਿਰ ਤੁਹਾਨੂੰ ਡਰ ਕਾਹਦਾ? ਤੁਹਾਡੀ ਪੁਲਿਸ ਅਕਾਲੀ ਦਲ ਦੇ ਆਗੂਆਂ ਦੇ ਘਰੇ ਪਹੁੰਚੀ ਆ, ਚੱਪੇ ਚੱਪੇ ਦੇ ਉੱਤੇ ਤੁਸੀਂ ਨਾਕੇ ਲਾ ਰੱਖੇ ਨੇ, ਫਿਰ ਹੁਣ ਤੁਹਾਨੂੰ ਡਰ ਕਾਹਦਾ? ਤਾਂ ਡਰ ਅਕਾਲੀਆਂ ਤੋਂ ਆ, ਸਵਾਲ ਵੱਡਾ, ਕਿਉਂਕਿ ਬੀਤੇ ਦਿਨ ਬਿਕਰਮ ਮਜੀਠੀਆ ਦੀ ਪਤਨੀ ਗਨੀਵ ਕੌਰ ਦੇ ਵੱਲੋਂ ਵੀ ਕਹਿ ਦਿੱਤਾ ਗਿਆ ਸੀ ਕਿ ਬਿਕਰਮ ਮਜੀਠੀਆ ਤੋਂ ਸਾਰੇ ਡਰਦੇ ਨੇ। ਆਖਰ ਬਿਕਰਮ ਮਜੀਠੀਆ ਤੋਂ ਕਿਉਂ ਡਰਦੇ ਨੇ? ਆਖਰ ਅਕਾਲੀਆਂ ਤੋਂ ਪੰਜਾਬ ਦੀ ਪੁਲਿਸ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ, ਪੰਜਾਬ ਦੀ ਸਰਕਾਰ ਨੂੰ ਡਰ ਕਾਹਦਾ? ਕੀ ਡਰ ਅਕਾਲੀ ਦਲ ਮੁੜ ਸੁਰਜੀਤ ਹੋਣ ਦਾ? ਕੀ ਡਰ ਅਕਾਲੀ ਦਲ ਮੁੜ ਸਰਕਾਰ ਬਣਾਉਣ ਦਾ? ਇਹ ਡਰ ਹੈ? ਸਵਾਲ ਜ਼ਰੂਰ ਹੈ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਰਾਏ ਕਿ ਆਖਰ ਡਰ ਕਾਹਦਾ। ਪਰ ਹੁਣ ਜੋ ਅਕਾਲੀ ਦਲ ਦੇ ਯੂਥ ਆਗੂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ, ਇੱਕ ਵਾਰ ਤੁਸੀਂ ਉਹ ਜ਼ਰੂਰ ਸੁਣ ਲਓ, ਜਿਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਅਕਾਲੀਆਂ ਤੋਂ ਡਰ ਕਾਹਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਸਿਆਂ, ਤੁਸੀਂ ਤਾਂ ਕਹਿੰਦੇ ਸੀ ਕਿ ਅਕਾਲੀ ਖਤਮ ਹੋ ਗਏ, ਤੁਸੀਂ ਤਾਂ ਕਹਿੰਦੇ ਸੀ ਕਿ ਅਕਾਲੀ ਮੁੱਕ ਗਏ, ਪੰਜਾਬ 'ਚ ਆਉਣੇ ਹੀ ਨਹੀਂ ਅਕਾਲੀ। ਪਰ ਅੱਜ ਇੰਨਾ ਡਰ ਕਿਉਂ ਹੈ ਵੀ ਚੱਪੇ ਚੱਪੇ ਤੇ ਨਾਕੇ, ਹਰੇਕ ਆਗੂ ਦੇ ਘਰੇ ਪੁਲਿਸ ਛਾਪੇਮਾਰੀ, ਮਤਲਬ ਐਵੇਂ ਦੀ ਨਾਕਾਬੰਦੀ ਪੰਜਾਬ ਦੇ ਵਿੱਚ ਕਿ ਪਤਾ ਨਹੀਂ ਕੀ ਭੁਚਾਲ ਆਉਣ ਲੱਗਿਆ, ਤੇਰੀ ਹਿੱਕ ਤੇ ਚੜ੍ਹ ਕੇ ਬੋਲਾਂਗੇ। ਅਕਾਲੀ ਅੱਜ ਦੱਸ ਰਹੇ ਨੇ ਕਿ ਅਕਾਲੀ ਹੁੰਦੇ ਕੀ ਨੇ। ਤਾਂ ਹੀ ਤੁਸੀਂ ਕੰਬੇ ਹੋਏ ਹੋ, ਤਾਂ ਹੀ ਡਰੇ ਹੋਏ ਹੋ, ਤਾਂ ਹੀ ਉਹ ਸਹਿਮੇ ਹੋਏ ਹੋ। ਤੁਹਾਡੀ ਪੰਜਾਬ ਦੇ ਵਿੱਚ ਚੱਪੇ ਚੱਪੇ ਤੇ ਨਾਕੇਬੰਦੀ, ਘਰੋਂ ਘਰੀ ਅਕਾਲੀ ਆਗੂਆਂ ਨੂੰ ਫੜਨਾ, ਡਰਾਬੇ ਮਾਰਨੇ, ਪਿੰਡਾਂ ਦੇ ਆਲੇ ਦੁਆਲੇ ਪੁਲਿਸ ਘੁਮਾਉਣੀ। ਮੇਰੇ ਵੀ ਤੁਸੀਂ ਪੰਜ ਸਾਢੇ ਪੰਜ ਵਜੇ ਘਰੇ ਪਿੰਡ ਦੇ ਆਲੇ ਦੁਆਲੇ ਪੁਲਿਸ, ਤੁਸੀਂ ਇਹ ਮਤਲਬ ਡਰ ਡਰ ਦਾ ਸਹਿਮ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਕਹਿਣ ਦਾ ਮਤਲਬ ਹੈ ਮਾਨ ਸਾਹਿਬ, ਇੱਕੋ ਸਵਾਲ ਹੈ ਤੁਹਾਨੂੰ, ਤੁਸੀਂ ਕਹਿੰਦੇ ਸੀ ਕਿ ਅਕਾਲੀ ਖਤਮ ਹੋ ਗਏ, ਤੁਸੀਂ ਕਹਿੰਦੇ ਸੀ ਡਾਇਨਾਸੌਰ ਆ ਸਕਦੇ ਨੇ, ਅਕਾਲੀ ਨਹੀਂ ਆ ਸਕਦੇ, ਆ ਗਏ ਅਕਾਲੀ। ਅੱਜ ਚੱਪੇ ਚੱਪੇ ਤੇ ਪੰਜਾਬ ਦੇ ਵਿੱਚ ਚੜ੍ਹੇ ਫਿਰਦੇ ਨੇ ਅਕਾਲੀ, ਤਾਂ ਹੀ ਸਾਰੀ ਪੰਜਾਬ ਪੁਲਿਸ, ਸਾਰੇ ਥਾਣੇ, ਸਾਰੇ ਪੁਲਿਸ ਲਾਈਨਾਂ ਵਿਹਲੀਆਂ ਕਰਕੇ ਸੜਕਾਂ ਤੇ ਤੁਰੀ ਫਿਰਦੀ ਆ। ਤਾਂ ਇਹਦਾ ਮਤਲਬ ਤੁਸੀਂ ਆਪ ਹੀ ਸਬੂਤ, ਆਪਣੀ ਗੱਲ ਦਾ ਤੁਸੀਂ ਆਪ ਹੀ ਸਬੂਤ ਦੇ ਦਿੱਤਾ ਕਿ ਅਕਾਲੀ ਆ ਗਏ ਹੋਏ। ਸੋ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਾਂਗੇ। ਤੁਹਾਨੂੰ ਐਕਸਪੋਜ਼ ਕਰਦੇ ਸੀ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਉਹਦੀ ਆਵਾਜ਼ ਬੰਦ ਕਰਨ ਲਈ ਝੂਠਾ ਪਰਚਾ ਕਰਕੇ ਅੰਦਰ ਕੀਤਾ। ਅੱਜ ਉਹਨਾਂ ਦੇ ਹੱਕ ਦੇ ਵਿੱਚ ਧੱਕੇ ਤੇ ਜ਼ਬਰ ਦੇ ਜ਼ੁਲਮ ਦੇ ਖਿਲਾਫ ਜਦੋਂ ਕੋਨੇ-ਕੋਨੇ ਪੰਜਾਬ ਦੇ ਵਿੱਚੋਂ ਧੱਕੇ ਤੇ ਜ਼ਬਰ ਜ਼ੁਲਮ ਦੇ ਖਿਲਾਫ ਲੜਨ ਵਾਲੇ ਲੋਕ ਘਰੋਂ ਨਿਕਲੇ ਤਾਂ ਤੁਸੀਂ ਉਹਨਾਂ ਨੂੰ ਘਰੋਂ ਘਰੀ ਫੜੋ ਫੜਈਆ, ਰਸਤਿਆਂ 'ਚ ਨਾਕੇਬੰਦੀ, ਡਰ ਤੇ ਸਹਿਮ ਦਾ ਮਾਹੌਲ, ਡਰਾਬੇ, ਪਰਚੇ ਝੂਠੇ, ਸਾਰਾ ਕੁਝ ਕਰ ਰਹੇ ਹੋ। ਇਹਦਾ ਮਤਲਬ ਅੱਜ ਪੰਜਾਬ ਦੇ ਵਿੱਚ ਤੁਸੀਂ ਆਪ ਹੀ ਦੱਸ ਦਿੱਤਾ ਕਿ ਹੁਣ ਅਕਾਲੀਆਂ ਨੂੰ ਕੋਈ ਰੋਕ ਨਹੀਂ ਸਕਦਾ। ਤੇ ਇੱਕ ਤੁਹਾਨੂੰ ਦੱਸ ਦਿੰਦੇ ਆ, ਜਿੰਨੇ ਡਰਾਬੇ ਦਵੋਗੇ, ਜਿੰਨੇ ਰੋਕੋਗੇ, ਜਿੰਨੇ ਪਰਚੇ ਕਰੋਗੇ, ਜਿੰਨੀਆਂ ਚੱਕ ਚੱਕ ਅੰਦਰ ਸਿੱਟੋਗੇ, ਉਨਾ ਵੱਧ ਕੇ ਆਵਾਂਗੇ, ਉਨਾ ਹੀ ਵੱਧ ਕੇ ਆਵਾਂਗੇ, ਉਨਾ ਹੀ ਵੱਧ ਕੇ ਆਵਾਂਗੇ। ਪਰਵਾਹ ਨਹੀਂ ਕਿਸੇ ਗੱਲ ਦੀ ਹੈ। ਸੋ ਮੇਰੀ ਬੇਨਤੀ ਹੈ ਅਕਾਲੀ ਆਗੂ ਸਾਹਿਬਾਨਾਂ ਨੂੰ, ਯੂਥ ਵਾਲਿਆਂ ਨੂੰ, ਨੌਜਵਾਨਾਂ ਨੂੰ ਕਿ ਟੇਢੇ ਵਿੰਗੇ ਹੋ ਕੇ ਆਜੋ ਸਾਰੇ, ਆਪਾਂ ਵੀ ਦੱਸੀਏ ਅੱਜ ਇਹਨਾਂ ਨੂੰ ਕਿ ਅਕਾਲੀ ਹੁੰਦੇ ਕੀ ਨੇ। ਕੋਈ ਗੱਲ ਨਹੀਂ, ਘੇਰ ਲਿਆ ਜਿੱਥੇ ਘੇਰ ਲਿਆ, ਆਪਣੀ ਆਵਾਜ਼ ਬੁਲੰਦ ਕਰੋ। Proud to be Akali. Mann ਸਾਹਿਬ, ਅੱਜ ਤੁਸੀਂ ਆਪ ਹੀ ਇਹ ਦੱਸ ਦਿੱਤਾ ਕਿ ਤੁਸੀਂ ਜਿਹੜੇ ਲੋਕ ਧਰਨਿਆਂ ਦੇ ਵਿੱਚੋਂ ਜਿਹੜੀ ਪਾਰਟੀ ਨਿਕਲੀ ਸੀ, ਉਹ ਪਾਰਟੀ ਅੱਜ ਕਿਸੇ ਨੂੰ ਆਵਾਜ਼ ਨਹੀਂ ਚੱਕਣ ਦੇ ਰਹੀ, ਆਪਣੇ ਹੱਕ ਸੱਚ ਦੀ ਕੋਈ ਗੱਲ ਨਹੀਂ ਕਰ ਸਕਦਾ।
ਤਾਂ ਤੁਸੀਂ ਸੁਣਿਆ ਅਕਾਲੀ ਦਲ ਦੇ ਯੂਥ ਆਗੂ ਦੇ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੀ ਚੇਤਾਵਨੀ ਵੀ ਦਿੱਤੀ ਹੈ, ਲਲਕਾਰ ਵੀ ਮਾਰੀ ਆ ਤੇ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਤੁਸੀਂ ਅਕਾਲੀ ਦਲ ਤੋਂ ਡਰਦੇ ਕਿਉਂ ਹੋ? ਤਾਂ ਬੀਤੇ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਅਕਾਲੀ ਦਲ ਦੇ ਸੀਨੀਅਰ ਆਗੂ ਦੀ ਜਦੋਂ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਹੁੰਦੀ ਆ, ਉਸ ਤੋਂ ਬਾਅਦ ਸਿਆਸੀ ਪਾਰਾ ਕਾਫੀ ਭਖ ਜਾਂਦਾ। ਬਿਕਰਮ ਮਜੀਠੀਆ ਦੀ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਗ੍ਰਿਫਤਾਰੀ ਤਾਂ ਹੁੰਦੀ ਆ, ਪਰ ਦੁਬਾਰਾ ਤੋਂ ਦੋ ਹਜ਼ਾਰ ਇੱਕੀ ਦੇ ਵਿੱਚ ਐਨ ਡੀ ਪੀ ਐਸ ਦਾ ਜੋ ਪਰਚਾ ਹੋਇਆ ਸੀ, ਉਸ ਦੀਆਂ ਪਰਤਾਂ ਫਰੋਲਦੀਆਂ ਹੋਈਆਂ ਪ੍ਰਸ਼ਾਸਨ, ਸਰਕਾਰ, ਪੁਲਿਸ, ਵਿਜੀਲੈਂਸ ਨਜ਼ਰ ਆ ਰਹੀ ਆ। ਬੇਸ਼ੱਕ ਪਰਚਾ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਆ, ਬੇਸ਼ੱਕ ਗ੍ਰਿਫਤਾਰੀ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਆ, ਪਰ ਪਰਤਾਂ ਐਨ ਡੀ ਪੀ ਐਸ ਮਾਮਲੇ ਦੀਆਂ ਖੁੱਲ ਰਹੀਆਂ ਨੇ। ਤਾਰ ਕਿੱਥੇ ਕਿੱਥੇ ਜੁੜੇ ਹੋਏ ਨੇ? ਬਿਕਰਮ ਮਜੀਠੀਆ ਤੋਂ ਲਗਾਤਾਰ ਰਿਮਾਂਡ ਦੇ ਦੌਰਾਨ ਪੁੱਛਗਿੱਛ ਕੀਤੀ ਜਾ ਰਹੀ ਆ। ਕਦੇ ਬਿਕਰਮ ਮਜੀਠੀਆ ਨੂੰ ਦਿੱਲੀ ਲਿਜਾਇਆ ਜਾਂਦਾ, ਕਦੇ ਬਿਕਰਮ ਮਜੀਠੀਆ ਨੂੰ ਸ਼ਿਮਲੇ ਲਿਜਾਇਆ ਜਾਂਦਾ। ਬਿਕਰਮ ਮਜੀਠੀਆ ਤੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਆ। ਬਿਕਰਮ ਮਜੀਠੀਆ ਦੇ ਕਰੀਬੀਆਂ ਦੇ ਟਿਕਾਣਿਆਂ ਦੇ ਉੱਤੇ ਵੀ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਵਿਜੀਲੈਂਸ ਦੇ ਵੱਲੋਂ। ਦੂਜੇ ਪਾਸੇ ਬਿਕਰਮ ਮਜੀਠੀਆ ਨੂੰ ਸਪੋਰਟ ਕਰਨ ਦੀ ਗੱਲ ਕਹੀ ਜਾ ਰਹੀ ਆ ਕਿ ਬਿਕਰਮ ਮਜੀਠੀਆ ਨੂੰ ਬੀਜੇਪੀ ਸਪੋਰਟ ਕਰ ਰਹੀ ਆ। ਬੀਤੇ ਕੱਲ ਅਮਨ ਅਰੋੜਾ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਿਕਰਮ ਮਜੀਠੀਆ ਹੁਣ ਬੀਜੇਪੀ ਦੇ ਵਿੱਚ ਜਾਣਗੇ, ਕਿਉਂਕਿ ਬੀਜੇਪੀ ਅੜਿੱਕਾ ਬਣ ਰਹੀ ਆ, ਬੀਜੇਪੀ ਰੋਕਾਂ ਲਾ ਰਹੀ ਆ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕਰਨ ਦੇ ਵਿੱਚ। ਤਾਂ ਕੀ ਵਾਕਈ ਹੀ ਬਿਕਰਮ ਮਜੀਠੀਆ ਬੀਜੇਪੀ ਦੇ ਵਿੱਚ ਜਾਣਗੇ? ਸਵਾਲ ਵੱਡੇ ਨੇ, ਪਰ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਸਵਾਲ ਚੱਕ ਰਿਹਾ, ਆਉਣ ਵਾਲਾ ਸਮਾਂ ਦੱਸੇਗਾ ਕਿ ਬਿਕਰਮ ਮਜੀਠੀਆ ਨੂੰ ਕਿੰਨਾ ਚਿਰ ਵਿਜੀਲੈਂਸ ਦੇ ਸ਼ਿਕੰਜੇ ਦੇ ਵਿੱਚ ਰਹਿਣਾ ਪਵੇਗਾ, ਕਿਉਂਕਿ ਹੁਣ ਕੋਰਟ ਦਾ ਰੁਖ ਤਾਂ ਇਖਤਿਆਰ ਕਰ ਲਿਆ। ਆਖਰ ਬਿਕਰਮ ਮਜੀਠੀਆ ਨੂੰ ਸੁੱਖ ਦਾ ਸਾਹ ਕਦੋਂ ਆਵੇਗਾ?